ਬਾਈ ਨੂੰ ਚਲੋ ਚੱਕਵੇਂ ਗਾਣਿਆਂ 'ਚ ਤਾਂ ਅਸੀਂ ਦੇਖਿਆ ਆ, ਪਿਆਰ ਕਰਦੇ ਹੋਏ ਪਹਿਲੀ ਵਾਰੀ ਦੇਖਾਂਗੇ। ਤੁਸੀਂ ਕਲਾਸਾਂ ਦੇ ਰਹੇ ਹੋ ਬਾਈ ਨੂੰ, ਹੈਨਾ? ਤੇ ਕਲਾਸਾਂ ਕਿਵੇਂ ਦੀਆਂ ਚੱਲ ਰਹੀਆਂ ਨੇ ਵੈਸੇ?
ਕਲਾਸਾਂ ਤਾਂ ਉੱਦਾਂ ਮੈਂ ਇਹਨੂੰ ਕਹਿ ਦਿੰਦਾ ਹੁੰਦਾ ਵੀ ਤੂੰ ਅਹ ਵੀ ਨੈਚੁਰਲ ਰੱਖੀ।
ਪਿਆਰ ਵਾਲੇ ਮਾਹੌਲ 'ਚ ਤੁਸੀਂ ਤੁਹਾਨੂੰ ਵੀ ਦੇਖਣ ਨੂੰ ਮਿਲੂਗਾ ਕਿਤੇ?
ਹਾਂ ਹਾਂ ਵੀ ਪਰ- ਪਿਆਰ ਵਾਲੇ ਨਹੀਂ, ਉਹ ਪਰਿਵਾਰ ਵਾਲੇ ਚ ਹੋ ਜੂਗੀ।
ਪਰਿਵਾਰ ਵਾਲੇ 'ਚ।
ਪਹਿਲਾਂ ਮੇਰੀ ਫਿਲਮ ਇਹਨੇ ਪ੍ਰਮੋਟ ਕੀਤੀ, ਹੁਣ ਮੈਂ ਕਰ ਰਿਹਾ।
ਹੂੰ।
ਕਿੰਨਾ ਸਵਾਦ ਆ ਰਿਹਾ, ਯਾਰ ਯਾਰ ਦੀ ਫਿਲਮਾਂ ਪ੍ਰਮੋਟ ਕਰ ਰਹੇ ਆ। ਹੁਣ ਉਹ ਕਿੱਦਾਂ ਪੈ ਰਹੀ ਹੈ ਉਹ ਆਪਾਂ ਦੇਖਣੀ ਹੈ। ਸ਼ੂਟ ਬਹੁਤ ਦੂਰ ਹੈ ਇਹਨਾਂ ਦਾ ਤੇ ਮੈਂ ਜਾ ਕੇ ਆਊਂ।
ਹੂੰ। ਤਾਂ ਜੋ ਵਾਲੀਆਂ ਤਾਂ ਹੈਗੀਆਂ, ਪਰ ਉਹ ਵਾਲੀਆਂ ਹੱਥਾਂ 'ਚ ਹੀ ਰਹਿ ਰਹੀਆਂ ਨੇ, ਉਹ ਅੱਗੇ ਜਾ ਨਹੀਂ ਰਹੀਆਂ।
ਹੂੰ।
ਬ్రో ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਰਜੋਤ ਸਿੰਘ। ਸੋ ਅੱਜ ਸਾਡੇ ਨਾਲ ਮੌਜੂਦ ਨੇ G khan ਬਾਈ, ਤੇ ਪਿੱਛੇ ਦੇਖ ਸਕਦੇ ਹੋ ਪੋਸਟਰ ਰਿਲੀਜ਼ ਹੋਇਆ Judaa, ਬਾਈ ਦੇ ਯਾਰ ਦੀ ਮੂਵੀ ਹੈ। ਬਾਈ ਕਹਿ ਰਿਹਾ ਸੀ ਬਾਈ ਯਾਰ ਦੀ ਮੂਵੀ ਹੈ, ਕਿਵੇਂ ਦਾ ਲੱਗ ਰਿਹਾ?
ਬਹੁਤ ਖੁਸ਼ ਹਾਂ, ਬਹੁਤ ਹੈਪੀ ਹਾਂ, ਬੜਾ ਸਵਾਦ ਆ ਰਿਹਾ।
ਹੂੰ ਹੂੰ
ਪਹਿਲਾਂ ਮੇਰੀ ਫਿਲਮ ਇਹਨੇ ਪ੍ਰਮੋਟ ਕੀਤੀ, ਹੁਣ ਮੈਂ ਕਰ ਰਿਹਾ।
ਹੂੰ।
ਕਿੰਨਾ ਸਵਾਦ ਆ ਰਿਹਾ, ਯਾਰ ਯਾਰ ਦੀ ਫਿਲਮਾਂ ਪ੍ਰਮੋਟ ਕਰ ਰਹੇ ਆ, ਹਨਾ?
ਯਾਰ ਯਾਰ ਦੀ ਫਿਲਮਾਂ ਤਾਂ ਪ੍ਰਮੋਟ ਕਰਨੇ, ਤੁਹਾਡਾ ਗਾਣਾ ਇਸ ਫਿਲਮ 'ਚ ਦੇਖਣ ਨੂੰ ਮਿਲੇਗਾ ਕਿਤੇ?
ਦੇਖਦੇ ਹਾਂ, ਬਣਾਉਂਦੇ ਆ, ਜੇ ਇਹਨਾਂ ਨੇ ਮੈਨੂੰ ਕਿਹਾ ਮੈਂ ਤਾਂ ਗਾ ਦੇਣਾ, ਮੈਂ ਕੋਈ ਏਦਾਂ ਤਾਂ ਹੈ ਨਹੀਂ ਫੰਡਾ।
ਜੇ ਤੁਹਾਡਾ ਸੈਡ ਹੋ ਗਿਆ?
ਹੈ ਨਹੀਂ ਨਹੀਂ, ਗਾ- ਗਾਊਂਗਾ ਇੱਕ ਗਾਣਾ ਤਾਂ ਗਾਊਂਗਾ।
ਹਾਂ। ਜੇ ਬਾਈ ਰੋਮਾਂਟਿਕ ਗਾਣਾ ਮਿਲ ਗਿਆ ਫੇਰ?
ਉਹ ਬ- ਉਹ ਤਾਂ ਮੇਰੀ ਜੌਬ ਆ, ਗਾਉਣਾ ਤਾਂ ਹੈਗਾ ਹੀ ਆ, ਜੋ ਮਰਜ਼ੀ ਮਿਲ ਜੇ।
ਹਾਂ। ਨਹੀਂ, ਕਿਤੇ ਨਾ ਕਿਤੇ ਮੁਹੱਬਤ ਦੀ ਗੱਲ ਹੈ Judaa, ਹੈਨਾ?
Thank you.
ਇਸ 'ਚ ਤੁਸੀਂ ਦੇਖ ਰਹੇ ਹੋ ਵੀ ਹੱਥਾਂ 'ਚੋਂ ਵਾਲੀਆਂ ਤਾਂ ਹੈਗੀਆਂ, ਪਰ ਉਹ ਵਾਲੀਆਂ ਹੱਥਾਂ 'ਚ ਹੀ ਰਹਿ ਰਹੀਆਂ ਨੇ, ਉਹ ਅੱਗੇ ਜਾ ਨਹੀਂ ਰਹੀਆਂ।
ਉਹੀ ਹੈ ਕਿ Judaa ਤੋਂ ਲਾ ਲਓ ਤੁਸੀਂ ਵੀ ਜੁਦਾਈ ਪੈ ਰਹੀ ਹੈ, ਹਨਾ?
ਹਾਂ,
ਹੁਣ ਉਹ ਕਿੱਦਾਂ ਪੈ ਰਹੀ ਹੈ ਉਹ ਆਪਾਂ ਦੇਖਣੀ ਹੈ।
ਉਹ ਦੇਖਣੀ ਹੈ ਬਾਈ।
ਹਾਂ।
ਬਾਈ ਨੂੰ ਚਲੋ ਚੱਕਵੇਂ ਗਾਣਿਆਂ 'ਚ ਤਾਂ ਅਸੀਂ ਦੇਖਿਆ ਆ, ਪਿਆਰ ਕਰਦੇ ਹੋਏ ਪਹਿਲੀ ਵਾਰੀ ਦੇਖਾਂਗੇ। ਤੁਸੀਂ ਕਲਾਸਾਂ ਦੇ ਰਹੇ ਹੋ ਬਾਈ ਨੂੰ, ਹੈਨਾ? ਤੇ ਕਲਾਸਾਂ ਕਿਵੇਂ ਦੀਆਂ ਚੱਲ ਰਹੀਆਂ ਨੇ ਵੈਸੇ?
ਨਹੀਂ ਨਹੀਂ, ਕਲਾਸਾਂ ਤਾਂ ਉੱਦਾਂ ਮੈਂ ਇਹਨੂੰ ਕਹਿ ਦਿੰਦਾ ਹੁੰਦਾ ਵੀ ਤੂੰ ਅਹ ਵੀ ਨੈਚੁਰਲ ਰੱਖੀ, ਹਨਾ?
ਹੂੰ
ਕਲਾਸਾਂ ਦਾ ਚੱਲ ਮੇਰਾ ਭਰਾ ਹੈਗਾ, ਛੋਟਾ ਭਾਈ ਹੈ, ਮਾਲਕ ਨੂੰ ਬਹੁਤ ਖੁਸ਼ੀਆਂ ਤੇ ਲੰਮੀਆਂ ਉਮਰਾਂ ਦੇਵੇ, ਹਮੇਸ਼ਾ ਦਵਾਈ ਇਹਦੇ ਲਈ।
ਹੂੰ। ਹਾਂ, ਤੇ ਸੋਚਿਆ ਬਾਈ ਨੂੰ ਫਿਲਮ ਦੇ ਸੈੱਟ ਤੇ ਇਹ ਚੀਜ਼ਾਂ ਦੱਸਣੀਆਂ ਨੇ, ਕੁਝ ਚੀਜ਼ਾਂ ਪਹਿਲਾਂ ਹੀ ਸੋਚ ਲਈਆਂ ਵੀ ਹਾਂ ਯਾਰ ਗੁਲਾਬ ਬਾਈ?
ਮੈਂ ਜਾਊਂਗਾ ਸੈੱਟ ਤੇ ਜਾ ਕੇ ਆਊਂਗਾ, ਦੋ ਤਿੰਨ ਦੀ ਜਾਊਂਗਾ, ਗੇੜਾ ਕੱਢੂੰਗਾ।
ਹਾਂ ਹਾਂ।
ਇੱਕ ਸ਼ੂਟ ਬਹੁਤ ਦੂਰ ਹੈ ਇਹਨਾਂ ਦਾ ਤੇ ਮੈਂ ਜਾ ਕੇ ਆਊਂਗਾ।
ਹੂੰ।
ਕੋਈ
ਜਿਵੇਂ ਬਾਈ ਇੱਥੇ ਸੰਗ ਰਿਹਾ ਸੀਗਾ, ਉੱਥੇ ਬਾਈ ਜੇ ਸੰਗਣ ਲੱਗਿਆ ਫੇਰ?
ਫਿਰ ਦੇਖਿਆ ਨੀ ਜਦੋਂ ਪਿੱਛੇ ਖੜਿਆ ਮੈਂ ਮੋਢੇ ਤੇ ਆ ਕੇ ਚੱਕ ਲਿਆ ਤਾਂ ਮੂੰਹ।
ਹਾਂ, ਇੱਥੇ ਤਾਂ ਸ਼ਗਨ ਪਾਤਾ, ਉੱਥੇ ਵੀ ਸ਼ੂਟ ਤੇ ਸ਼ਗਨ ਪਾਣਾ ਫਿਰ?
ਪਾ ਦਾਂਗੇ ਸ਼ਗਨ, ਆਪਾਂ ਸ਼ਗਨ ਬਥੇਰਾ। ਇੱਕ ਫਿਲਮ ਘੈਂਟ ਕਰ ਜੇ ਇਹ ਤੇ ਕਰੂਗਾ, ਮੈਨੂੰ ਪਤਾ ਇਹਦਾ ਕਰ ਜਾਣਾ ਇਹਨੇ, ਬਹੁਤ ਘੈਂਟ ਕੰਮ ਕਰਦਾ ਹੈ ਜੀ।
ਹੂੰ। ਅੱਛਾ ਅੱਛਾ। ਬਾਈ ਅਹ Judaa ਜਿਹੜਾ ਟਾਈਟਲ ਹੈ ਨਾ, ਮੁਹੱਬਤ ਦੀ ਗੱਲ ਹੋ ਰਹੀ ਹੈ। ਮੁਹੱਬਤ ਕਿਸੇ ਨਾ ਕਿਤੇ ਇਨਸਾਨ ਨੂੰ ਹਰ ਇੱਕ ਨੂੰ ਹੁੰਦੀ ਆ, ਹੈਨਾ? ਜਿੱਥੇ ਮੁਹੱਬਤ ਦੀ ਗੱਲ ਹੋ ਜੇ, ਲੱਗਦਾ ਵੀ ਅਹ ਸਿਨੇਮਾ ਘਰਾਂ 'ਚ ਲੋਕ ਰੋ ਕੇ ਜਾਣਗੇ ਜਾਂ ਖੁਸ਼ੀ ਨਾਲ ਜਾਣਗੇ?
ਇਹ ਤਾਂ ਹੁਣ ਮੂਵੀ ਦੇਖ ਕੇ ਪਤਾ ਲੱਗਣੀ ਹੈ, ਕਿਉਂਕਿ ਮੈਨੂੰ ਮੈਂ ਗਾਣਾ ਗਾਣਾ ਗਾਉਣ ਨੂੰ ਕਿਹਾ ਉਹਨਾਂ ਨੂੰ, ਸਟੋਰੀ ਮੈਂ ਸੁਣੀ ਨਹੀਂ।
ਹਾਂ, ਸੁਣੀ ਨਹੀਂ? ਜਿਵੇਂ ਬਾਈ ਨੇ ਕਿਹਾ ਵੀ ਹਾਂ ਹੱਥਾਂ 'ਚੋਂ ਵਾਲੀਆਂ ਨਹੀਂ ਜਾ ਰਹੀਆਂ ਨੇ, ਗਿਫਟ ਮਿਲ ਤਾਂ ਰਿਹਾ ਪਰ ਵਾਪਿਸ ਵੀ ਆ ਗਿਆ, ਇੱਥੇ ਤਾਂ ਐਂ ਲੱਗ ਰਿਹਾ।
ਹੁਣ ਇਹਨਾਂ ਇਹਨਾਂ ਪਤਾ ਵੀ ਜੁਦਾਈ ਤੇ ਮੂਵੀ, ਇਹਨਾਂ ਪਤਾ ਵੀ Judaa ਹੋਣਗੇ ਜੀ।
ਹੂੰ।
ਬਾਈ, ਤੇ ਬੈਸਟ ਵਿਸ਼ਿਜ਼ ਗੁਲਾਬ ਬਾਈ ਨੂੰ ਤੁਸੀਂ ਦੇ ਚੁੱਕੇ ਹੋ, ਹੈਨਾ, ਵੀ ਸਭ ਕੁਝ ਹੋ ਗਿਆ। ਤੁਹਾਡੀ ਫਿਲਮ ਕਦੋਂ ਆ ਰਹੀ ਹੈ ਅੱਗੇ?
ਮੈਂ ਮੈਂ ਕਰ ਰਿਹਾ ਸ਼ੂਟ ਅੱਗੇ, ਦੋ ਹਜ਼ਾਰ ਛੱਬੀ ਚ ਕਰਾਂਗੇ।
ਹੂੰ Zombie land to?
Zombieland to ਵੀ, ਹੋਰ ਵੀ ਆ ਰਹੇ ਆ।
ਹੋਰ ਵੀ ਆ ਰਹੀ ਹੈ। ਪਿਆਰ ਵਾਲੇ ਮਾਹੌਲ 'ਚ ਤੁਸੀਂ ਤੁਹਾਨੂੰ ਵੀ ਦੇਖਣ ਨੂੰ ਮਿਲੂਗਾ ਕਿਤੇ?
ਹਾਂ ਹਾਂ ਵੀ ਪਰ- ਪਿਆਰ ਵਾਲੇ ਨਹੀਂ, ਉਹ ਪਰਿਵਾਰ ਵਾਲੇ ਚ ਹੋ ਜੂਗੀ।
ਪਰਿਵਾਰ ਵਾਲੇ ਚ, ਮਤਲਬ ਐਤਕੀ ਮਜਬੂਰੀਆਂ ਦੀਆਂ ਗੱਲਾਂ ਹੋਣਗੀਆਂ।
ਹਾਂ, ਦੇਖਦੇ ਹਾਂ ਕੀ ਕੀ ਹੁੰਦਾ ਹੈ।
ਹੂੰ ਮਿਲਦੇ ਹਾਂ, ਠੀਕ ਹੈ।
ਮਿਲਦੇ ਹਾਂ, ਜਲਦੀ ਮਿਲਦੇ ਹਾਂ।